ਲਓ ਜੀ, ਸਵਾਗਤ ਹੈ ਨਵੀਂ ਵੀਡੀਓ 'ਚ, welcome ਹੈ ਜੀ। ਉਮੀਦ ਹੈ ਸਾਰੇ ਭਰਾ ਚੜ੍ਹਦੀ ਕਲਾ ਚ ਹੋਣਗੇ। ਤੇ ਆਪਾਂ ਅੱਜ ਚੱਲੇ ਆ ਦਮਦਮਾ ਸਾਹਿਬ ਤੇ ਬਾਕੀ ਅੱਗੇ ਮੈਨੂੰ ਪਤਾ ਨਹੀਂ ਹੈ, ਦੱਸਣਗੇ ਨਾਲ ਮੇਰੇ ਨੇ ਜੋ ਚਾਚੇ ਰੀ। ਦੱਸੋ ਜੀ।
ਦੱਸੋ।
ਕਿੱਥੇ?
ਕੋਟਕਪੂਰਾ ਬਾਪੂ ਕਾਲਾ ਮਾਹਰ।
ਕੋਟਕਪੂਰਾ ਬਾਪੂ ਕਾਲਾ ਮਾਹਰ। ਤੁਸੀਂ ਵੀ ਦੱਸੋ ਕੁਝ, ਸਵਾਗਤ ਕਰੋ ਇਹ ਬਿੱਲਾ ਜੀ ਦਾ ਵੀ ਸਵਾਗਤ ਹੈ ਵੀਡੀਓ 'ਚ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਦਰਸ਼ਕਾਂ ਨੂੰ। ਤੇ ਕੀ ਕਹਿਣਾ ਚਾਹੋਗੇ, ਕਿੱਥੇ ਕਿੱਥੇ ਜਾਣਾ ਆਪਾਂ?
ਆਪਾਂ ਜਾਣਾ ਹੈ ਬਾਬਾ ਕਾਲਾ ਮਹਿਰ, ਉਸ ਤੋਂ ਬਾਅਦ ਨ- ਦਮਦਮਾ ਸਾਹਿਬ ਤੇ ਇੱਕ ਗੁਰਦੁਆਰਾ ਕਿਹੜਾ ਸੀ ਆਪਣਾ ਚਾਚਾ?
ਹੂੰ ਠੀਕ ਹੈ,
ਮੁਕਤਸਰ।
ਮੁਕਤਸਰ ਸਾਹਿਬ, ਚਾਲੀ ਮੁਕਤੇ ਜਿੱਥੇ।
ਮੁਕਤਸਰ ਸਾਹਿਬ, ਠੀਕ ਹੈ। ਤੇ ਬਿੱਟੂ ਨੂੰ ਅਸੀਂ ਅੱਜ ਕੱਢਤਾ ਟੂਰ ਚੋਂ। ਬਿੱਟੂ ਡੈਡੀ ਆਂਦਾ ਵੀ ਇਹਦਾ ਬੀਪੀ ਲੋ ਹੋ ਜਾਂਦਾ, ਜਿਆਦਾ ਦੂਰ ਨਹੀਂ ਜਾ ਸਕਦਾ ਇਹ, ਜੋੜੀਆਂ ਤੱਕ ਇਹਨੂੰ ਲੈ ਜਾਓ ਜੇ ਜਾਣਾ। ਤੇ ਨਾਲ ਬਲਵਿੰਦਰ ਜੀ ਦਾ ਵੀ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦਰਸ਼ਕਾਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਇਹਨਾਂ ਵੱਲੋਂ।
ਤੇਲ ਕਿੱਥੋਂ
ਲਓ ਜੀ, ਬਣੇ ਰਹੋ ਵੀਡੀਓ 'ਚ ਅਖੀਰ ਤੱਕ, ਤੁਹਾਨੂੰ ਵਿਖਾਉਂਦੇ ਆ ਕਿੱਥੇ ਜਾਂਦੇ ਆ।
ਅੱਗੇ ਪਵਾ ਲਾਂਗੇ ਜਾ ਕੇ।
ਨਹੀਂ, ਤੇਲ ਚੰਗਾ ਦਾ
ਓਏ ਨਹੀਂ, ਤੇਲ ਵਾਧੂ ਹੈ, ਚਲੋ ਜੀ।
ਤੇ
ਫਿਰ ਜਦੋਂ ਗਏ ਉਦੋਂ ਹੀ ਸਹੀ।
ਤੇਲ ਫੁੱਲ ਹੀ ਰੱਖਦੇ ਨੇ।
ਨਵਾਂ ਪੰਪ ਹੈ, ਤੇਲ ਚੰਗਾ
ਤੇ ਪੂਰੀ ਵੀਡੀਓ ਵੇਖਿਓ, ਵੇਖ ਲਿਆ ਜੇ ਕਿੱਥੇ ਕਿੱਥੇ ਹੀ ਜਾਂਦੇ ਆ। ਠੀਕ ਹੈ ਜੀ। ਤੇ ਇਹ ਸ਼ੁਰੂ ਤੋਂ ਦੱਸ ਦਈਏ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਆਏ ਹੋ।
ਘੱਟ ਹੋਏ ਇੱਕ ਵਾਰੀ ਪਵਾ ਕੇ ਲੱਗੇ।
ਹਾਂਜੀ, ਲੋ ਜੀ, ਆਪਾਂ ਪਹੁੰਚ ਗਏ ਹਾਂ ਗੁਰੂ ਘਰ, ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ। ਇਹ ਸੰਧੂਆਂ ਦੇ ਬਾਬਾ ਜੀ ਨੇ, ਵੱਡ ਵਡੇਰੇ। ਤੇ ਉੱਪਰ ਵੇਖੋ ਬਾਬਾ ਜੀ ਦੀ ਸਟੈਚੂ ਹੈ ਤੇ ਆਹ ਬਾਬਾ ਜੀ ਦੀ ਗੱਡੀ ਹੈ। ਲੋ ਜੀ, ਆਹ ਇਤਿਹਾਸ ਲਿਖਿਆ ਹੈ ਸਾਹਮਣੇ। ਸ਼੍ਰੀਮਤੀ ਸਿਮਰਨ ਸੰਧੂ ਪਤਨੀ ਸਰਦਾਰ ਬਰਿੰਦਰ ਸਿੰਘ ਸੰਧੂ, ਸੁਪੁੱਤਰ ਸਰਦਾਰ ਸੁਜਾਨ ਸਿੰਘ ਸੰਧੂ, ਵਾਸੀ ਲੁਧਿਆਣਾ, ਕੈਨੇਡਾ। ਇਸ ਪਰਿਵਾਰ ਨੇ ਕਾਕਾ ਕਾਲਾ ਗੁਰਮਹਿਰ ਸੰਧੂ ਦੇ ਜਨਮ ਖੁਸ਼ੀ ਵਿੱਚ ਗੱਡੀ ਦਾਨ ਕੀਤੀ। ਅੱਸੀ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਵੀ ਦਾਨ ਕੀਤੀ। ਸਿਮਰਨ ਸੰਧੂ ਅਤੇ ਬਰਿੰਦਰ ਸੰਧੂ ਦੇ ਵਿਆਹ ਨੂੰ ਉੱਨੀ ਸਾਲ ਹੋ ਗਏ ਸਨ, ਕੋਈ ਬੱਚਾ ਨਹੀਂ ਸੀ। ਇਹਨਾਂ ਨੇ ਬਾਬਾ ਕਾਲਾ ਮਾਹਿਰ ਜੀ ਦੇ ਸੁੱਖ ਸੁਖੀ ਸੁੱਖ ਸੁੱਖਣ ਤੋਂ ਇੱਕ ਸਾਲ ਬਾਅਦ ਇਹਨਾਂ ਦੇ ਘਰ ਪੁੱਤਰ ਜਨਮ ਹੋਇਆ। ਲਓ ਜੀ, ਕਰੋ ਦਰਸ਼ਨ ਤੇ ਨਾਲ ਅਸੀਂ ਵੀ ਕਰ ਲਈਏ। ਆ ਫੜੀ ਮਾੜਾ ਜਿਹਾ ਬਲਵਿੰਦਰ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ, ਗੁਰੂ ਘਰ ਪਹੁੰਚ ਗਏ ਹਾਂ ਤੇ ਟੇਕੋ ਮੱਥਾ, ਤੁਸੀਂ ਵੀ ਕਰ ਲਓ ਦਰਸ਼ਨ। ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ। ਇੱਥੇ ਸ਼ਰਾਬ ਵੀ ਚੜ੍ਹਦੀ ਜੀ ਤੇ ਥੋੜ੍ਹੀ ਥੋੜ੍ਹੀ ਵਰਤਾ ਦਿੰਦੇ ਨੇ ਪ੍ਰਸ਼ਾਦ ਦੇ ਤੌਰ 'ਤੇ, ਬਾਕੀ ਆ ਕੇਨੀ ਦੇ ਵਿੱਚ ਪਾ ਦਿੰਦੇ ਨੇ ਜੀ।
ਬਾਕੀ ਮੌਸਮ ਵੀ ਪਾ ਇੱਧਰੋਂ ਨਾ ਪਰਿਕਰਮਾ ਇੱਧਰੋਂ ਪਈ ਇੱਧਰੋਂ।
ਇੱਧਰੋਂ ਆ ਜਾਓ। ਇਹ ਸੰਧੂਆਂ ਦੇ ਵੱਡ ਵਡੇਰੇ ਜਿਵੇਂ ਮਤਲਬ ਇਤਿਹਾਸ ਹੈ ਆਪਣਾ। ਤੇ ਆਹ ਵੇਖੋ, ਇੱਧਰੋਂ ਵੀ ਕਰੋ ਦਰਸ਼ਨ। ਇੱਧਰ ਸਾਰਾ ਜੰਗਲ ਹੀ ਹੈ ਇਸ ਸਾਈਡ ਤੇ। ਇਹ ਅੱਛਾ ਬਾਬਾ ਜੀ ਜ਼ਮੀਨ ਹੁੰਦੀ ਸੀ ਹਨਾ। ਇੱਧਰ ਬਾਬਾ ਜੀ ਦੀ ਸਾਰੀ ਜ਼ਮੀਨ ਹੁੰਦੀ ਸੀ, ਜਿਹੜਾ ਹੁਣ ਜੰਗਲ ਏ। ਤੇ ਇਹ ਵੀ ਤੁਹਾਨੂੰ ਵਿਖਾ ਦਈਏ। ਇੱਧਰ ਹੁਣ ਉਹ ਦੂਰ ਦੂਰ ਤੱਕ ਵੇਖੋ ਜੰਗਲ ਨੇ। ਤੇ ਬਾਬਾ ਜੀ ਦੀ ਪਹਿਲਾਂ ਜ਼ਮੀਨ ਸੀ ਸਾਰੀ। ਤੇ ਬੜੀ ਇਤਿਹਾਸਕ ਜਗ੍ਹਾ ਹੈ। ਜਿਵੇਂ ਮੰਨ ਲਓ ਹੁਣ ਕੱਲ੍ਹ ਨੂੰ ਜਿਵੇਂ ਮੱਸਿਆ, ਮੱਸਿਆ ਵਾਲੇ ਦਿਨ ਇੱਥੇ ਬਹੁਤ ਭੀੜ ਹੁੰਦੀ ਏ, ਦੁਨੀਆ ਆਉਂਦੀ ਮੱਥਾ ਟੇਕਣ। ਅਸੀਂ ਵੀ ਪਹਿਲਾਂ ਐਤਵਾਰ ਦੇ ਰੱਖਿਆ ਸੀ ਪ੍ਰੋਗਰਾਮ, ਐਤਵਾਰ, ਫਿਰ ਕੱਲ੍ਹ ਮੱਸਿਆ ਵੀ ਸੀ। ਤੇ ਮੱਸਿਆ ਵਾਲੇ ਦਿਨ ਵੈਸੇ ਹੀ ਭੀੜ ਇੱਥੇ ਬਹੁਤ ਹੁੰਦੀ ਏ। ਲਓ ਜੀ, ਹੁਣ ਥੱਲੇ ਜਾ ਕੇ ਵਿਖਾਉਂਦੇ ਆ ਤੁਹਾਨੂੰ ਇੱਧਰ। ਇੱਧਰ ਪਿੱਛੇ ਜੰਗਲ ਏ। ਵਾਹਿਗੁਰੂ। ਆਪਾਂ ਆ ਗਏ ਬੈਕ ਸਾਈਡ ਤੇ ਹੁਣ।
ਉਹ ਉਹਦੀ ਉਹਦੀ ਪਹਿਲੀ ਵਾਰੀ ਆਇਆ। ਫੌਜ ਬੜੀ ਇੱਥੇ।
ਮੈਂ ਉਦੋਂ ਪਹਿਲਾਂ ਆਇਆ ਹਾਂ।
ਮੈਂ ਉਹਦੇ ਪਿੱਛੇ ਜਦੋਂ ਆਪਾਂ ਆਏ ਸੀ ਨਾ ਫਿਰ
ਹਾਂ, ਉਦੋਂ ਬਾਅਦ ਨਹੀਂ ਆਇਆ, ਪਹਿਲਾਂ ਮੈਂ ਦੋ ਗੇੜੇ ਕੱਢਿਆ।
ਲੋਕੇਸ਼ਨ ਚੈੱਕ ਕਰ ਲਈ।
ਹੂੰ ਲਓ ਜੀ, ਤੇ ਆਪਾਂ ਹੁਣ ਪਿੱਛੇ ਬੈਕ ਸਾਈਡ ਤੇ ਥੱਲੇ ਜਾ ਰਹੇ ਆ ਤੇ ਇੱਧਰ ਪਿਛਲੀ
ਪਹਿਲਾਂ ਜਿੰਨੀ ਜਗ੍ਹਾ ਬਣਾਈ ਇੰਨੀ ਹੁੰਦੀ ਹੋਈ ਸੀ
ਉਹ ਯਾਰ ਫਿਰ ਉਹ ਉੱਥੇ ਜੀ ਏਕਮ ਲੱਗਦੀ ਫਿਰ ਖੇਤਰ ਦੇ ਜਿਹੜੀ ਉਹ ਜੱਗੇ ਸੌਰ ਦੱਸ ਦਿੰਦੇ ਨੇ ਬੰਦਾ ਪੈਰ ਰੱਖਣ ਨੂੰ ਥਾਂ ਨੀ, ਨਵੇਂ ਨਵੇਂ ਵਿਆਹੇ ਜੋੜੇ ਢੋਲ ਵੇਲੇ ਜਿਹੜੇ ਜਵਾਕ ਹੁੰਦੇ ਨੇ ਨਾਲ ਜਿੱਦਾਂ ਆਪਣੇ ਵਿਆਹ ਵਾਂਗ ਆਉਂਦੇ ਨੇ ਇੱਥੇ।
ਸਾਈਡ ਤੇ ਜੰਗਲ ਏ ਸਾਰਾ। ਤੇ ਕਿੰਨਾ ਵਧੀਆ ਵੇਖੋ ਵਿਊ ਏ, ਕਿੰਨਾ ਘੈਂਟ ਲੱਗਣ ਡਿਆ ਜੰਗਲ ਜਿਹਾ।
ਉਹ ਤਾਂ ਬਾਣੀਏ ਬੜੇ ਬਣਨ ਲੱਗ ਪਏ ਨੇ।
ਠੀਕ ਅਪ ਮੈਂ ਦਾਰੂ ਵੀ ਬੰਦ ਹੋਈ ਆ ਗੱਡੀਆਂ ਨੂੰ।
ਆ ਵੇਖਿਆ ਵੀਡੀਓ ਦੇਖਿਆ ਉੱਥੇ
ਹਾਂ, ਉਹ ਇੰਨੇ ਇੰਨੇ ਮੀਟਾਂ ਲੱਗੀਆਂ ਬਾਅਦ ਚ।
ਜਦੋਂ ਨਾ ਆਏ
ਲਓ ਜੀ,
ਕੈਨੀਆਂ ਵੱਡੀਆਂ ਵੱਡੀਆਂ
ਹਾਂ, ਵੱਡੇ ਵੱਡੇ
ਸੱਪਾਂ ਦੇ ਵਿੱਚ ਫਿਰਦੇ ਪਈਆਂ।
ਦੇਸੀ ਦਾਰੂ ਇੰਨੀ ਚੜਦੀ ਭੈਣ, ਕਿਸੇ ਪੁਲਿਸ ਵਾਲੇ ਦੀ ਹਿੰਮਤ ਨਹੀਂ ਆ ਕੇ ਕੋਈ ਰੋਕ ਜੇ।
ਇੱਥੇ ਫਰਿੰਜ ਫਸ ਗਈ ਤੇ ਸੱਜੇ ਸਹੁਰੇ ਦੇ ਕੱਢਦੇ ਨੇ ਪਹਿਲੀ ਬੋਤਲ ਦੇ ਨਾਲ।
ਲੈ ਚੱਲੀਏ ਪ੍ਰਸ਼ਾਦ ਦੇ ਤੌਰ ਤੇ।
ਲੈ ਲਾ ਜਿੰਨੀ ਮਰਜ਼ੀ ਪੀ ਲੈ, ਇੱਥੇ ਕੋਈ ਰੋਕ।
ਇੱਥੇ ਨਹੀਂ ਪੀਣੀ।
ਨਾ ਨਾ, ਕੋਈ ਰੋਕ ਨਹੀਂ।
ਬੋਲੂ ਲੈ ਆਏ ਆ ਘਰੋਂ, ਭਰ ਦੇਣਾ ਸੀ ਇਹਨਾਂ।
ਇੱਥੇ ਬੈਠੇ ਰਹਿੰਦੇ ਨੇ ਪੰਜ ਸੱਤ ਜਣੇ।
ਹੋਰ ਲਿਆਓ ਬਾਬਾ ਜੀ ਪ੍ਰਸ਼ਾਦ ਗਲਾਸ ਲਿਆਓ।
ਕਹਿੰਦੇ ਇੱਥੇ ਨਾ ਜਦੋਂ ਉਹ ਮੇਲਾ ਹੁੰਦਾ ਨਾ,
ਪੀਣੀ ਪੀ ਲਈ ਭਾਵੇਂ।
ਹੂੰ
ਮਤਲਬ ਲੋਕਾਂ ਨੇ ਗੱਡੀਆਂ ਦੇ ਵਿੱਚ, ਗੱਡੀਆਂ ਜਦੋਂ ਛਬੀਲ ਲਾਈ ਹੁੰਦੀ ਨਾ, ਐਵੇਂ ਦਾਰੂ ਦਾ ਲੰਗਰ ਲਾਉਂਦੇ ਨੇ ਇੱਥੇ।
ਹੂੰ ਹਾਂ, ਅੱਛਾ, ਵੈਸੇ ਇਤਿਹਾਸ ਕੀ, ਇਤਿਹਾਸ ਤਾਂ ਦੱਸੋ।
ਕਿਆ ਹੁਣ ਤੱਕ ਪਤਾ ਨਹੀਂ ਹੈਗਾ ਇਹ।
ਲਿਆਓ ਇੱਥੇ ਤੈਨੂੰ ਕਿਸੇ ਤੋਂ ਪਛਾਣੀ ਆ।
ਅੱਛਾ,
ਜਾਂ ਤਾਂ ਤੈਨੂੰ ਮੈਂ ਦੱਸ ਦੇਣਾ ਥੋੜੇ ਜਿਹੇ ਹਿਸਾਬ ਦੇ ਚ।
ਹਾਂਜੀ,
ਇਹ ਬਾਪੂ ਕਾਲਾ, ਹੁਣ ਤੂੰ ਆਹ ਨਹੀਂ ਰਿਕਾਰਡਿੰਗ ਨਹੀਂ ਕਰ।
ਤੇ ਦੱਸਣਾ ਤਾਂ ਲੋਕਾਂ ਨੂੰ ਆਪਾਂ।
ਨਹੀਂ, ਲੋਕਾਂ ਨੇ ਫਿਰ ਉੱਥੇ ਲਿਖਿਆ, ਉਹ ਫੋਟੋ ਖਿੱਚ ਕੇ ਪਾ ਦੇ। ਤੂੰ ਤੇ ਆਪ ਵਿੱਚ ਗੱਲ ਕਰਨੀ ਹੈ।
ਚਲੋ ਉੱਥੇ ਜਾ ਕੇ ਤੁਹਾਨੂੰ ਦੱਸਦੇ ਆ, ਬਾਬਾ ਜੀ ਨੂੰ ਪੁੱਛ ਕੇ ਦੱਸਦੇ ਆ, ਕਿਉਂਕਿ ਸਾਨੂੰ ਥੋੜਾ ਜਿਹਾ
ਇਹ ਪੈ ਜਾਂਦਾ ਫਿਰ।
ਤੇ ਸ਼ਰਮ ਜੀ ਆਉਂਦੀ ਹੈ।
ਕਈ ਵਾਰੀ ਕਨਫਿਊਜ਼ਨ ਵੀ ਹੋ ਜਾਂਦੀ ਨਾ।
ਕੈਮਰਾ ਨਾ ਦੱਸਦਾ ਨਾ, ਉਹ ਭਾਵੇਂ ਕਰੀ ਜਾਂਦਾ, ਤੇਰੇ ਦੱਸ ਵੀ ਦਿੰਦੇ।
ਕਹਿਣਾ ਫਿਰ ਉਹ ਸੱਚਾ ਹੀ ਕਿੰਨਾ ਕੈਮਰਾ ਵੇਖ ਕੇ ਕਿੰਨਾ ਜਾਨ ਲੱਤਾਂ ਚ ਆ ਜਾਂਦੀ ਹੈ।
ਉਹ ਕੋਈ ਗਲਤ ਹੋ ਗਈ ਮਖੌਲ।
ਲਓ ਜੀ, ਅੱਗੇ ਇਹ ਝੀਲ ਵੀ ਬਣੀ ਹੈ ਪਿੱਛੇ, ਆਪਾਂ ਜਾ ਕੇ ਜੰਗਲ ਦੇ ਵਿੱਚ।
ਇਹ ਚੀਜ਼ ਨਹੀਂ ਹੈਗੀ। ਆਹ ਵੇਖ ਲਓ, ਅੰਦਰੋਂ ਜਦੋਂ ਮਿੱਟੀ ਕੱਢ ਜਾਂਦੇ ਮੁੜ ਕੇ ਇੱਕ ਪੈਰ ਧੋਣ ਨੂੰ ਟੂਟੀਆਂ ਲੱਗ ਪਈਆਂ। ਪਹਿਲਾਂ ਉਦੋਂ ਕੁਛ ਨਹੀਂ।
ਇੱਧਰ ਡਰਾਉਣਾ ਲਾਇਆ ਹੈ।
ਇੱਕ ਮਿੱਟੀ ਭਲਾ ਕਾਹਦੇ ਵਾਸਤੇ ਕੱਢ ਕੇ ਜਾਂਦੇ ਸੀ?
ਜੁੱਤੀ।
ਮੁੰਡੇ ਵਾਸਤੇ ਹੁਣ ਪ੍ਰਵਿੰਦਰ ਉਹ ਮੁੰਡੇ ਵਾਸਤੇ ਇੱਥੇ ਮਿੱਟੀ ਕੱਢ ਲੈਣਾ
ਲਓ ਜੀ,
ਕੋਈ ਚੱਕਰ ਨੀ, ਛੱਡਦੇ ਨੀ।
ਜਾਵਾਂਗਾ ਮੈਂ
ਕਿਵੇਂ ਕੱਢੀ ਜਾਂਦੀ ਆ ਉਹ?
ਚੈੱਕ ਕਰੋ ਲੋਕੇਸ਼ਨ।
ਭਰ ਕੇ ਬੁੱਕ ਭਰ ਕੇ ਪੰਜ ਬੁੱਕ ਕੱਢੀ ਜਾਂਦੇ ਨੇ ਹਨਾ ਤੇ ਸੱਤ
ਇਹ ਕੀ ਹਿਸਾਬ ਦਾ ਹੁੰਦਾ?
ਆਹੋ, ਇਹ ਵੀ ਪੰਜ ਦੀ ਸੱਤ ਉਤਰੇ ਰੋਜ਼ ਨਹੀਂ ਪਤਾ।
ਲਓ ਜੀ, ਇਹ ਵੀ ਮਾਨਤਾ ਹੈ, ਕਹਿੰਦੇ ਵੀ ਇਹਦੇ ਵਿੱਚੋਂ ਪੰਜ ਬੁੱਕ ਕੱਢ ਕੇ ਮਿੱਟੀ ਦੇ ਜੋ ਆਪਣੀ ਸੁੱਖਣਾ ਹੈ ਉਹ ਆਪਣੀ ਸੁੱਖਣਾ ਪੂਰੀ ਹੁੰਦੀ ਹੈ ਜੀ। ਤੇ ਚਲੋ ਆਪਾਂ ਵੀ ਆਪਦੀ ਸੁੱਖਣਾ ਅੰਦਰ ਸੁੱਖ ਕੇ ਤੇ ਪੰਜ ਬੁੱਕ ਕੱਢੀਏ ਮਿੱਟੀ ਦੇ।
ਲਓ ਜੀ, ਆਪਾਂ ਆਪਣੀ ਸੁੱਖਣਾ ਸੁੱਖ ਲਈਏ ਤੇ ਬਾਬਾ ਪੂਰੀ ਕਰੇਗਾ, ਭਲੀ ਕਰੇਗਾ ਬਾਬਾ। ਤੇ ਹੁਣ ਅੱਗੇ ਤੁਹਾਨੂੰ ਵਿਖਾਉਂਦੇ ਆ ਜੰਗਲ। ਇਹ ਸਾਰੀ ਬਾਬਾ ਜੀ ਦੀ ਪੈਲੀ ਸੀ ਇੱਧਰਲੇ ਬੰਨੇ ਜਿਹੜਾ ਜੰਗਲ ਵੇਖ ਰਹੇ ਤੁਸੀਂ, ਤੇ ਇੱਧਰ ਵੀ ਜੰਗਲ ਹੈ। ਬਾਕੀ ਆ ਪਾਣੀ ਵੇਖੋ, ਐਂ ਹੀ ਚੱਲਦਾ ਰਹਿੰਦਾ ਪਾਣੀ, ਵਿੱਚ ਜਾਂਦਾ ਰਹਿੰਦਾ ਇਹਦੇ ਝੀਲ ਦੇ। ਤੇ ਇੱਥੇ ਪਸ਼ੂ ਪੰਛੀ ਵੀ ਪਾਣੀ ਪੀ ਲੈਂਦੇ ਨੇ ਆ ਕੇ, ਚੋਗਾ ਪਾਉਂਦੇ ਨੇ ਲੋਕ।
ਸਿੱਧਾ ਸਿੱਧਾ ਪੈਪ ਲਾਇਆ।
ਪਾਣੀ ਉੱਤੇ ਆਪਣੇ ਹੁੰਦੇ ਸੀ, ਠੰਡੇ ਹੁੰਦੇ ਸੀ।
ਸਾਫ਼ ਹੈ ਪਾਣੀ ਪੀਤਾ ਹੈ, ਠੰਡਾ ਹੈ। ਲੋ ਜੀ, ਇਹ ਸੀ ਗੁਰੂ ਘਰ ਤੇ ਹੁਣ ਆਪਾਂ ਲੰਗਰ ਛਕ ਲਈਏ ਤੇ ਫਿਰ ਅੱਗੇ ਆਪਾਂ ਜਾਣਾ ਹੈ ਚਾਲੀ ਮੁਕਤੇ ਗੁਰੂ ਘਰ ਦਾ ਨਾਂ ਹੈ, ਤੇ ਉੱਧਰ ਜਾਣਾ ਹੈ।
ਮੁਕਤਸਰ ਸਾਹਿਬ ਤੋਂ ਕਿੰਨੀ ਕੁ ਦੂਰ ਹੈ?
ਆਹ ਬਾਬਾ ਜੀ ਦੇ ਥੱਲੇ ਸਕੋਰਪੀਓ ਖੜੀ ਹੈ, ਕਿਸੇ ਨੇ ਸਕੋਰਪੀਓ ਦਿੱਤੀ ਸੀ। ਮਤਲਬ ਜਿਹੜੇ ਸੁੱਖਣਾ ਸੁੱਖਦੇ ਨੇ, ਸੁੱਖਣਾ ਪੂਰੀਆਂ ਹੁੰਦੀਆਂ ਨੇ ਤੇ ਫਿਰ ਉਹ ਖੁਸ਼ੀ ਚ ਆਪਦਾ ਜੋ ਵੀ ਉਹਨਾਂ ਨੂੰ ਦਿਲ ਕਰਦਾ ਦਾਨ ਕਰਦੇ ਨੇ। ਪਰਮਾਤਮਾ ਸਭ ਦੇ ਕਾਰਜ ਸਵਾਰੇ, ਸਭ ਨੂੰ ਖੁਸ਼ੀਆਂ ਦੇਵੇ। ਤੇ ਕੁਲਵਿੰਦਰ ਸੰਧੂ ਨੇ ਵੀ ਸੁੱਖਿਆ ਸੀ ਜੋ ਆਪਦੇ ਸੁੱਖਣਾ ਲੈ ਕੇ ਆਇਆ। ਲਓ ਜੀ, ਲੰਗਰ ਆ ਗਿਆ ਤੇ ਲੰਗਰ ਛਕ ਲਈਏ। ਲਓ ਜੀ, ਹੁਣ ਆਪਾਂ ਚੱਲ ਪਏ ਵਾਪਸੀ ਨੂੰ। ਵਾਪਸੀ ਨੂੰ ਨਹੀਂ, ਅਗਾਂਹ ਕਿਹੜੇ ਗੁਰੂ ਘਰ ਚੱਲੇ ਆਪਾਂ?
ਮੁਕਤਸਰ ਸਾਹਿਬ, ਮੁਕਤਸਰ ਸਾਹਿਬ।
ਮੁਕਤਸਰ ਸਾਹਿਬ। ਤੂੜੀ ਦੀ ਟਰਾਲੀ ਭਰੀ ਮੰਡੀ 'ਚ ਸਵੇਰੇ ਮੁੱਕਦੇ ਨੇ ਨੋਟ ਬਈ, ਬੈਂਕਾਂ 'ਚ ਬਥੇਰੇ। ਤੂੜੀ ਦੀ ਟਰਾਲੀ ਜਾ ਰਹੀ। ਇੱਧਰ ਵੇਖੋ, ਇੱਧਰ ਵੀ ਜੰਗਲ ਏ,
ਪਾਕਿਸਤਾਨ ਦਾ।
ਬੜਾ ਥਾਂ ਹੈ।
ਇੱਧਰ ਵੀ ਜੰਗਲ ਏ।
ਜੰਗਲ 'ਚ ਬਾਬੇ ਦੀ ਪੈਲੀ।
ਜਾਣੀ ਕਿ ਹੁਣ ਤਾਂ ਬੀੜ ਹੀ ਏ, ਬਾਬੇ ਦੀ ਪੈਲੀ 'ਚ ਹੀ ਏ। ਚਲੋ, ਤੇ ਇੱਥੋਂ ਆਹ ਸੜਕ ਮੁੜ ਜਾਣਾ ਆਪਾਂ
ਗਊਸ਼ਾਲਾ ਹੀ ਬਣਾਈ ਹੈ।
ਉਹ ਪਿੰਡਾਂ ਜਾਂਦੇ ਸੜਕ ਹੈ ਨਾ।
ਤੇ ਅੱਗੇ ਜਾ ਕੇ ਮੇਨ ਰੋਡ ਤੇ ਚੜ ਜਾਏਗੀ ਗੱਡੀ।
ਆਹ।